ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜੇ ਹਾਂ ਇਤਿਹਾਸਕ ਨਗਰੀ ਪਿੰਡ ਹੇਰਾਂ ਵਿਖੇ, ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਆਉਂਦਾ ਗੁਰਦੁਆਰਾ ਪਾਤਸ਼ਾਹੀ ਦਸਵੀਂ, ਉੱਥੇ ਖੜੇ ਹਾਂ। ਅੱਜ ਪ੍ਰਬੰਧਕ ਕਮੇਟੀ ਵੱਲੋਂ ਬੜਾ ਜਿਹੜਾ ਵੱਡਾ ਉਪਰਾਲਾ ਕੀਤਾ ਗਿਆ, ਜਿਹੜੀ ਸੰਗਤਾਂ ਨੂੰ ਕਮੀ ਆਉਂਦੀ ਸੀਗੀ, ਅੱਜ ਕਮਰਿਆਂ ਦਾ ਉਦਘਾਟਨ ਕੀਤਾ ਗਿਆ। ਆ ਤੁਹਾਨੂੰ ਦਿਖਾ ਦਈਏ ਵੀ ਜਿਹੜੇ ਕਮਰੇ ਹੈਗੇ, ਇਹ ਨਵੇਂ ਕਮਰੇ ਆ ਤੇ ਜਿਹੜੇ ਸਕੱਤਰ ਸਾਹਿਬ ਨੇ ਉਹ ਅੱਜ ਇੱਥੇ ਉਦਘਾਟਨ ਕਰਨ ਆਏ ਆ। ਗੱਲਬਾਤ ਵੀ ਕਰਾਂਗੇ ਸਾਡੇ ਨਾਲ ਜਿਹੜੇ ਇੱਥੋਂ ਦੇ ਹੈੱਡ ਗ੍ਰੰਥੀ ਆ ਭਾਈ ਜਸਮੇਲ ਸਿੰਘ ਜੀ ਬੱਦੋਵਾਲ, ਉਹਨਾਂ ਨਾਲ ਗੱਲਬਾਤ ਕਰਾਂਗੇ। ਉਹ ਵੀ ਤੁਹਾਨੂੰ ਦਿਖਾਵਾਂਗੇ ਵੀ ਕਿਹੜੀਆਂ ਸਹੂਲਤਾਂ ਨੇ ਇੱਥੇ ਕਮਰਿਆਂ ਦੇ ਵਿੱਚ ਦਿੱਤੀਆਂ ਗਈਆਂ, ਕਿਉਂਕਿ ਤਲਵੰਡੀ ਸਾਹਿਬ ਨੇ ਇੱਕ ਗੱਲ ਕਹੀ ਆ ਕਿ ਜਿਹੜਾ ਏਅਰਪੋਰਟ ਆ ਉਹ ਸਟਾਰਟ ਹੋਣ ਲੱਗਿਆ ਤੇ ਉੱਥੋਂ ਜਿਹੜੀ ਜੇ ਸੰਗਤ ਨੂੰ ਕਿਸੇ ਨੂੰ ਕਮਰਾ ਨਹੀਂ ਵੀ ਮਿਲਦਾ, ਉਹ ਸੰਗਤ ਜਿਹੜੀ ਰਿਹਾਇਸ਼ ਆ ਇੱਥੇ ਆ ਕੇ ਕਰ ਵੀ ਸਕਦੀ ਆ। ਤੇ ਭਾਈ ਸਾਹਿਬ ਨਾਲ ਗੱਲਬਾਤ ਕਰਦੇ ਆ। ਖਾਲਸਾ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅੱਜ ਜਿਹੜੇ ਕਮਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੇ ਸੰਗਤ ਨੂੰ ਸਪੁਰਦ ਕੀਤੇ ਗਏ, ਕੀ ਕਹਿਣਾ ਚਾਹੁੰਦੇ ਹੋ?
ਅੱਜ ਬਹੁਤ ਹੀ ਇੱਕ ਵੱਡਿਆਂ ਭਾਗਾਂ ਵਾਲਾ ਦਿਨ ਹੈ, ਕਿਉਂਕਿ ਸੰਗਤ ਦੇ ਸਾਰੇ ਪ੍ਰਬੰਧ ਨੂੰ ਦੇਖਦਿਆਂ ਹੋਇਆਂ ਇੱਕ ਲੋੜ ਸੀ ਨਗਰ ਹੇਰਾਂ ਦੇ ਵਿੱਚ ਵੀ ਜੋ ਵੀ ਸੰਗਤਾਂ ਆਉਣ, ਜੋ ਆਉਣ ਵਾਲੇ ਸਮੇਂ ਦੇ ਵਿੱਚ ਹਲਵਾਰੇ ਏਅਰਪੋਰਟ ਵੀ ਆਰੰਭ ਹੋ ਰਿਹਾ ਵੇ, ਉਹਦੇ ਲਈ ਜੋ ਸੰਗਤਾਂ ਨੂੰ ਕਿਤੇ ਰਹਿਣ ਦਾ ਪ੍ਰਬੰਧ, ਸੋ ਇਸ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਹਰਜਿੰਦਰ ਸਿੰਘ ਜੀ ਧਾਮੀ, ਸਾਡੇ ਬਹੁਤ ਸਤਿਕਾਰਯੋਗ ਜਥੇਦਾਰ ਜਗਜੀਤ ਸਿੰਘ ਜੀ ਤਲਵੰਡੀ ਤੇ ਅੱਜ ਬਹੁਤ ਹੀ ਸਤਿਕਾਰਯੋਗ ਸਕੱਤਰ ਸਾਹਿਬਾਨ ਪ੍ਰਤਾਪ ਸਿੰਘ ਜੀ, ਉਹ ਆਪ ਸਪੈਸ਼ਲ ਤੌਰ ਤੇ ਪਹੁੰਚੇ ਤੇ ਉਹਨਾਂ ਨੇ ਕਮਰਿਆਂ ਦਾ ਉਦਘਾਟਨ ਕੀਤਾ।
ਹੂੰ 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 ਹੂੰ
ਸੋ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਇਹ ਕਮਰੇ ਤਿਆਰ ਹੋਏ ਨੇ। ਇੱਕ ਜੋ ਸੈੱਟ ਹੈ ਉਹਦੇ ਵਿੱਚ ਬੈੱਡ ਦਾ ਪ੍ਰਬੰਧ ਤੇ ਕਿਚਨ ਦਾ ਪ੍ਰਬੰਧ ਤੇ ਨਾਲ ਹੀ ਅਟੈਚ ਬਾਥਰੂਮ ਦਾ ਪ੍ਰਬੰਧ ਕੀਤਾ ਗਿਆ।
ਹੂੰ ਜਿਹੜੇ ਆਪਾਂ ਤਲਵੰਡੀ ਸਾਹਿਬ ਨੇ ਵੀ ਇਹ ਜ਼ਿਕਰ ਕੀਤਾ ਹੈਗਾ ਵੀ ਆਪਾਂ ਨੂੰ ਪਤਾ ਵੀ ਹਲਵਾਰਾ ਏਅਰਪੋਰਟ ਜਿਹੜਾ ਜਲਦੀ ਤਿਆਰ ਹੋਣ ਲੱਗਿਆ ਵਾ ਤੇ ਉੱਥੇ ਕਈ ਵਾਰੀ ਹੁੰਦਾ ਵੀ ਸੰਗਤਾਂ ਨੂੰ ਰਿਹਾਇਸ਼ ਦੇ ਲਈ ਨੇੜੇ ਤੇੜੇ ਨਹੀਂ ਕਮਰਾ ਮਿਲਦਾ, ਤਾਂ ਉਹ ਜਿਹੜੀ ਸਹੂਲਤ ਆ ਇੱਥੋਂ ਗੁਰਦੁਆਰਾ ਪਾਤਸ਼ਾਹੀ ਦਸਵੀਂ ਪਿੰਡ ਹੇਰਾਂ ਤੋਂ ਮਿਲ ਸਕਦੀ ਹੈ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਸੋ ਇਹ ਹੁਣ 5 ਕਮਰੇ ਤਿਆਰ ਹੋਏ ਨੇ ਤੇ ਇਸ ਤੋਂ ਅੱਗੇ ਵੀ ਹੋਰ ਇਸ ਦੇ ਉੱਪਰ ਹੀ 5 ਕਮਰਿਆਂ ਦਾ ਹੋਰ ਉਦਘਾਟਨ ਹੋਵੇਗਾ, ਉਹ ਵੀ ਤਿਆਰ ਸੰਗਤ ਲਈ ਕੀਤੇ ਜਾਣਗੇ।
ਹੂੰ ਹੂੰ ਇੱਕ ਸੰਗਤ ਜੀ ਨੂੰ ਹੋਰ ਦੱਸ ਦਈਏ ਕਿ ਸੇਵਾ ਆਰੰਭ ਆ ਗੁਰਦੁਆਰਾ ਸਾਹਿਬ ਦੀ, ਤੇ ਉਹ ਸੇਵਾ ਜਿਹੜੀ ਹੈਗੀ ਆ ਸੰਤ ਬਾਬਾ ਬਲਵਿੰਦਰ ਸਿੰਘ ਤੇ ਸੰਤ ਬਾਬਾ ਨਰਿੰਦਰ ਸਿੰਘ ਜੀ ਜਿਹੜੇ ਕਾਰ ਸੇਵਾ ਹਜ਼ੂਰ ਸਾਹਿਬ ਵਾਲੇ ਨੇ, ਉਹਨਾਂ ਵੱਲੋਂ ਜਿਹੜੀ ਸ਼ੁਰੂ ਕੀਤੀ ਹੋਈ ਆ ਤੇ ਉਹ ਵੀ ਜਿਹੜੀ ਸੇਵਾ ਵਾ ਉਹ ਮੈਨੂੰ ਲੱਗਦਾ ਵੀ ਫਰਵਰੀ ਮਾਰਚ ਦੇ ਵਿੱਚ ਜਿਹੜੀ ਉਹ ਉੱਥੇ ਜਿਹੜੇ ਗੁਰਦੁਆਰਾ ਸਾਹਿਬ ਦਾ ਜਿਹੜਾ ਪ੍ਰਕਾਸ਼ ਆ ਉਹ ਕੀਤਾ ਜਾਣਾ।
ਹਾਂਜੀ ਹਾਂਜੀ ਹਾਂਜੀ, ਨਰਿੰਦਰ ਸਿੰਘ। ਹਾਂਜੀ ਹਾਂਜੀ, ਫਰਵਰੀ ਮਾਰਚ ਮੁਕੰਮਲ ਹੋ ਜਾਣੀ ਹੈ। ਹਾਂਜੀ ਹਾਂਜੀ,
ਕਿੰਨਾ ਕੁ ਟਾਈਮ ਲੱਗਦਾ ਜਿਹੜਾ ਹੈਗਾ ਵੀ?
ਤਕਰੀਬਨ ਬਸ ਜੋ ਸਾਰੀ ਤਿਆਰੀ ਆ, ਜਿਸ ਤਰ੍ਹਾਂ ਅਸੀਂ ਹਰ ਰੋਜ਼ ਦੇਖਦੇ ਹਾਂ, ਸੋ ਸਾਰਾ ਕੁਝ ਤਿਆਰ ਹੈ ਤੇ ਜੋ ਥੋੜਾ ਬਹੁਤਾ ਕੰਮ ਬਾਕੀ ਹੈ ਉਹ ਤਕਰੀਬਨ ਫਰਵਰੀ ਮਾਰਚ ਤੱਕ ਨੇਪਰੇ ਚੜ੍ਹ ਜਾਣਾ।
ਹੂੰ
ਤੇ ਬਾਬਾ ਜੀ ਨੇ ਕਿਹਾ ਕਿ ਇਹ ਵੀ ਜੋ ਮਹਾਨ ਸਥਾਨ ਬਣਿਆ, ਇਹ ਵੀ ਸੰਗਤ ਦੇ ਸਪੁਰਦ ਥੋੜ੍ਹੇ ਹੀ ਚਿਰ ਦੇ ਵਿੱਚ ਹੋ ਜਾਣਾ ਹੈ।
ਕਿਵੇਂ ਲੱਗਦਾ ਜਿਹੜਾ ਦਰਬਾਰ ਸਾਹਿਬ ਅੱਜ?
ਦਰਬਾਰ ਸਾਹਿਬ ਬਹੁਤ ਹੀ ਸ਼ਾਨਦਾਰ ਬਣਿਆ ਹੈ। ਸੋ ਜਿੱਥੇ ਤੱਕ ਮੈਂ ਸਾਰੇ ਗੁਰੂ ਘਰਾਂ ਦੇ ਦਰਸ਼ਨ ਕੀਤੇ ਨੇ, ਸੋ ਇੰਨਾ ਵੱਡਾ ਗੁਰੂ ਘਰ ਕਿ 160 ਬਾਈ 100 ਇੰਨੀ ਜੋ ਲੰਬਾਈ ਚੌੜਾਈ ਹੈ, ਸੋ ਬਹੁਤ ਵੱਡਾ ਦਰਬਾਰ ਮਹਾਰਾਜ ਦੀ ਕਿਰਪਾ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ ਹਜੂਰ ਸਾਹਿਬ ਵੱਲੋਂ, ਸੋ ਹਰ ਇੱਕ ਸਹੂਲਤ ਦਿੱਤੀ ਜਾ ਰਹੀ ਹੈ।
ਮੈਂ ਇੱਕ ਸੋਚ ਰਿਹਾ ਸੀ ਕਿ ਅਸੀਂ ਨਾ ਛੋਟੇ ਛੋਟੇ ਹੁੰਦੇ ਸੀ ਤੇ ਜਦੋਂ ਸਕੂਲ ਦੇ ਵਿੱਚ ਪੜ੍ਹਦੇ ਹੁੰਦੇ ਸੀਗੇ, ਤਾਂ ਉਦੋਂ ਜਦੋਂ ਦੇਖਣਾ ਵੀ ਇੱਥੇ ਦਰਬਾਰ ਸਾਹਿਬ ਭਲਾ ਹੀ ਛੋਟਾ ਹੁੰਦਾ ਸੀਗਾ, ਪਰ ਰੌਣਕਾਂ ਬੜੀਆਂ ਲੱਗਦੀਆਂ ਹੁੰਦੀਆਂ, ਸੰਗਤ ਬੜੀ ਆਉਂਦੀ ਹੁੰਦੀ ਪਿੰਡ ਦੀ। ਤੇ ਹੁਣ ਜਿਹੜਾ ਪਤਾ ਨਹੀਂ ਕਿਉਂ ਜਿਹੜੀ ਹੇਰਾਂ ਦੀ ਸੰਗਤ ਆ ਤੇ ਉਹਦਾ ਰੁੱਖ ਥੋੜਾ ਜਿਹਾ ਟੇਢਾ ਕੀਤਾ ਹੋਇਆ। ਤੁਸੀਂ ਸੰਗਤ ਨੂੰ ਕੀ ਕਹਿਣਾ ਚਾਹੁੰਦੇ ਹੋ ਬਾਬਾ ਜੀ, ਜਿਹੜੀ ਹੇਰਾਂ ਦੀ ਸੰਗਤ ਆ ਜਿਹੜੀ?
ਹੇਰਾਂ ਦੀ ਸੰਗਤ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਆਪਣੇ ਨਗਰ ਦੇ ਵਿੱਚ ਇੱਕ ਬਹੁਤ ਮਹਾਨ ਤੇ ਪਵਿੱਤਰ ਪਾਵਨ ਚਰਨ ਛੋਹ ਸਥਾਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਹੈ। ਇਹ ਇੱਕ ਬਹੁਤ ਵੱਡੇ ਭਾਗਾਂ ਵਾਲੀ ਗੱਲ ਹੈ, ਕਿਉਂਕਿ ਹਰ ਇੱਕ ਨਗਰ ਨੂੰ ਇਹ ਬਖਸ਼ਿਸ਼ ਪ੍ਰਾਪਤ ਨਹੀਂ ਕਿ ਕਿਸੇ ਨਗਰ ਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਆਪ ਚੱਲਦੇ ਹੋਏ ਗਏ ਨੇ। ਸੋ ਇਸ ਮਹਾਨਤਾ ਨੂੰ ਆਪਾਂ ਨੂੰ ਸਮਝਣ ਦੀ ਲੋੜ ਹੈ, ਆਪਣੇ ਮਨ ਦੇ ਵਿੱਚ ਭਾਵਨਾ ਬਣਾਉਣ ਦੀ ਲੋੜ ਹੈ। ਜਿੰਨਾ ਚਿਰ ਭਾਵਨਾ ਨਹੀਂ ਬਣਦੀ, ਤੇ ਸਤਿਗੁਰਾਂ ਦਾ ਤਾਂ ਬਚਨ ਹੈ ਕਿ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਏ। ਸੋ ਸਤਿਗੁਰਾਂ ਦੀ ਬਖਸ਼ਿਸ਼ ਹੈ ਇਸ ਸਥਾਨ ਤੇ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਪਾਵਨ ਸਥਾਨ ਦੇ ਆਪ ਜੀ ਦਰਸ਼ਨ ਦੀਦਾਰ ਕਰੋ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਸਹੀ ਸਹੀ ਗੱਲ ਆ ਜੀ, ਕਿਉਂਕਿ ਇਹ ਇੱਕ ਛੋਟੀ ਗੱਲ ਨਹੀਂ ਹੈਗੀ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਹੜੇ ਆਪਣੇ ਪਰਿਵਾਰ ਵਿਛੋੜਾ ਜਿਹੜੇ ਪਿੱਛੇ ਤੋਂ ਪਾਉਂਦੇ ਆ, ਉਹ ਇਤਿਹਾਸ ਨੂੰ ਪਿੱਛੋਂ ਦੁਹਰਾਉਂਦੇ ਹੋਏ ਤੇ ਇਸ ਤਾਂ ਪਾਵਨ ਸਥਾਨਾਂ ਤੇ ਪਹੁੰਚੇ। ਇਹ ਹੇਰਾਂ ਪਿੰਡ ਲਈ ਵੱਡੀ ਇੱਕ ਮਾਣ ਵਾਲੀ ਗੱਲ ਆ ਤੇ ਸਾਨੂੰ ਇਹ ਗੱਲ ਤੋਂ ਪਿੱਛੇ ਨਹੀਂ ਹਟਣਾ ਚਾਹੀਦਾ। ਸਾਡੇ ਨਗਰ ਦੇ ਜਿਹੜਾ ਧਰਮਪਾਲ ਸਿੰਘ ਜੀ, ਉਹਨਾਂ ਨਾਲ ਕਿਵੇਂ ਦੇਖਦੇ ਹੋ ਜੀ ਅੱਜ?
ਹਾਂਜੀ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਜਸਵੀਰ ਸਿੰਘ ਜੀ, ਜਿਹੜਾ ਅੱਜ ਦਾ ਸਮਾਗਮ ਆ, ਇਹ ਸਾਡੇ ਹੇਰਾਂ ਨਗਰ ਲਈ ਇੱਕ ਬਹੁਤ ਹੀ ਮਹਾਨ ਦਿਨ ਆ, ਇੱਕ ਖੁਸ਼ੀ ਦਾ ਦਿਨ ਆ, ਕਿਉਂਕਿ ਹੇਰਾਂ ਨਗਰ ਆ ਜਿਹੜਾ ਕਲਗੀਧਰ ਪਾਤਸ਼ਾਹ ਦੀ ਚਰਨ ਛੋਹ ਧਰਤੀ ਆ।
ਸਰਪੰਚ
ਸੋ ਗੁਰਦੁਆਰਾ ਪਾਤਸ਼ਾਹੀ ਦਸਵੀਂ ਇੱਥੋਂ ਦੇ ਸਮੂਹ ਸਟਾਫ ਵੱਲੋਂ, ਇੱਥੇ ਦੇ ਮੈਨੇਜਰ ਸਾਹਿਬਾਨ ਵੱਲੋਂ ਤੇ ਹੋਰ ਸੰਗਤਾਂ ਵੱਲੋਂ ਰਲ ਕੇ ਜੋ ਕਿ ਇੱਕ ਮਹਾਨ ਉਪਰਾਲਾ ਕੀਤਾ ਗਿਆ ਸਾਡੇ ਭਾਈ ਜਗਜੀਤ ਸਿੰਘ ਤਲਵੰਡੀ, ਗੁਰਦੁਆਰਾ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਜੋ ਮੈਂਬਰ ਆ।
ਆਜੋ ਜੀ। ਕੁਛ ਨਹੀਂ ਬੋਲਣਾ, ਥੋੜ੍ਹੀ ਕਰਨਾ।
ਸੋ ਪਹਿਲਾਂ ਤਾਂ ਮੈਂ ਭਾਈ ਜਗਜੀਤ ਸਿੰਘ ਜੀ ਹੁਣਾਂ ਦਾ ਵਿਸ਼ੇਸ਼ ਧੰਨਵਾਦ ਕਰਨਾ ਵਾ, ਕਿਉਂਕਿ ਬਹੁਤ ਹੀ ਪਿਆਰ ਵਾਲੀ ਰੂਹ ਆ, ਕੋਈ ਉਹਦੇ ਵਿੱਚ ਇਹੋ ਜਿਹੀ ਮਤਲਬ ਮਿਸਾਲ ਹੀ ਨਹੀਂ ਵੀ ਮਤਲਬ ਕੋਈ ਲੀਡਰੀ ਵਾਲਾ ਕੋਈ ਗੁਣ ਹੈਗਾ ਵਾ, ਮਤਲਬ ਇੰਨੀ ਮਿੱਠਤ। ਹਾਂ, ਨਹੀਂ ਆਮ ਲੀਡਰਾਂ 'ਚ ਆਪਾਂ ਦੇਖਦੇ ਹਾਂ ਕਿ ਥੋੜਾ ਜਿਹਾ ਕਿਸੇ ਅਹੁਦੇ ਤੇ ਆਏ ਨਹੀਂ ਤੇ ਮਤਲਬ ਥੋੜਾ ਜਿਹਾ ਨਾ ਹੋ ਜਾਂਦਾ ਵਾ। ਸੋ ਬਹੁਤ ਪਿਆਰ ਨਾਲ ਹਰ ਇੱਕ ਨੂੰ ਖੁਦ ਸਾਨੂੰ ਕਾਲ ਲਾਉਂਦੇ ਆ। ਤੇ ਆਹ ਜਿਹੜਾ ਅੱਜ ਉਹਨਾਂ ਨੇ ਪੰਜ ਕਮਰਿਆਂ ਦਾ ਉਦਘਾਟਨ ਕੀਤਾ, ਇਹ ਸਮੇਂ ਦੀ ਬਹੁਤ ਜ਼ਿਆਦਾ ਜ਼ਰੂਰਤ ਸੀਗੀ। ਸੋ ਬਹੁਤ ਹੀ ਸੋਹਣੇ ਕਮਰੇ ਬਣਾਏ ਆ ਤੇ ਮਹਾਰਾਜ ਬਸ ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਕਿ ਸਮੁੱਚੀ ਸ਼੍ਰੋਮਣੀ ਪ੍ਰਬੰਧਕ ਕਮੇਟੀ ਨੂੰ, ਸਾਡੀ ਸਿੱਖ ਪੰਥ ਨੂੰ, ਸਾਡੀ ਸਿੱਖ ਕੌਮ ਨੂੰ ਮਹਾਰਾਜ ਚੜ੍ਹਦੀ ਕਲਾ ਰੱਖੇ ਤੇ ਭਾਈ ਜਗਜੀਤ ਸਿੰਘ ਜੀ ਤਲਵੰਡੀ ਸਕੱਤਰ ਸਾਹਿਬ ਤੇ ਸਮੁੱਚਾ ਜਿਹੜਾ ਸਟਾਫ ਆ ਉਹ ਇਸੇ ਤਰ੍ਹਾਂ ਹੀ ਸੇਵਾਵਾਂ ਨਿਭਾਉਂਦੇ ਰਹਿਣ।
ਧਰਮਪਾਲ ਸਿੰਘ ਜੀ, ਅੱਜ ਕਮਰਿਆਂ ਦਾ ਉਦਘਾਟਨ ਕੀਤਾ ਗਿਆ, ਜ਼ਿਕਰ ਵੀ ਕੀਤਾ ਗਿਆ ਕਿ ਜਿਹੜੇ ਕਮਰੇ ਨੇ ਇਹ ਜਿਵੇਂ ਆਪਣੇ ਜਿਹੜੇ ਏਅਰਪੋਰਟ ਜਿਹੜਾ ਤਿਆਰ ਹੋ ਰਿਹਾ, ਉਹ ਸੰਗਤਾਂ ਲਈ ਵੱਡੀ ਸਹੂਲਤ ਨਹੀਂ?
ਹਾਂਜੀ ਜਸਵੀਰ ਸਿੰਘ ਜੀ, ਇਹ ਇੱਕ ਬਹੁਤ ਹੀ ਖੁਸ਼ੀ ਦੀ ਗੱਲ ਇਹ ਵੀ ਆ, ਜਿੰਨੇ ਵੀ ਲੋਕ ਸਾਡਾ ਚੈਨਲ ਦੇਖ ਰਹੇ ਆ ਉਹ ਵੀਡੀਓ ਨੂੰ ਵੀ ਸ਼ੇਅਰ ਕਰ ਦਿਓ, ਕਿਉਂਕਿ ਸਾਡੇ ਨਜ਼ਦੀਕ ਜਿਹੜਾ ਏਅਰ ਫੋਰਸ ਹਲਵਾਰਾ ਵਾ, ਉਹਦੇ ਨਾਲ ਹੀ ਵਿੱਚ ਏਅਰਪੋਰਟ ਬਣ ਰਿਹਾ ਵਾ ਜੀ। ਸੋ ਜਿਹੜਾ ਥੋੜੇ ਸਮੇਂ ਦੇ ਵਿੱਚ ਹੀ ਜਿਹੜੀ ਮਤਲਬ ਖੁਸ਼ਖਬਰੀ ਆ ਰਹੀ ਹੈ ਕਿ ਉਹ ਚਾਲੂ ਹੋ ਜਾਣਾ ਵਾ, ਕਿਉਂਕਿ ਅਕਸਰ ਅਸੀਂ ਬਾਹਰ ਏਅਰਪੋਰਟਾਂ ਤੇ ਜਾਂਦੇ ਹਾਂ, ਚਾਹੇ ਅੰਮ੍ਰਿਤਸਰ ਆ ਚਾਹੇ ਦਿੱਲੀ ਆ। ਸੋ ਕਈ ਵਾਰੀ ਫਲਾਈਟਾਂ ਲੇਟ ਹੋ ਜਾਂਦੀਆਂ ਜਾਂ ਵਾਧ ਘਾਟ ਹੋ ਜਾਂਦੀ ਆ। ਸੋ ਉੱਥੇ ਮੁੜ ਕੇ ਰਿਹਾਇਸ਼ ਵਾਸਤੇ ਕੋਈ ਬੜੀ ਦਿੱਕਤ ਆਉਂਦੀ ਆ, ਬੜੇ ਮਹਿੰਗੇ ਮਹਿੰਗੇ ਹੋਟਲ ਲੈਣੇ ਪੈਂਦੇ ਆ। ਸੋ ਸਾਰੀ ਸੰਗਤ ਨੂੰ ਬੇਨਤੀ ਆ ਕਿ ਇੱਥੇ ਜਿਹੜੇ ਕਮਰੇ ਬਣ ਰਹੇ ਆ ਸਿਰਫ ਸੰਗਤ ਦੀ ਸਹੂਲਤ ਵਾਸਤੇ ਬਣੇ ਆ। ਮੰਨ ਲਓ ਏਅਰਪੋਰਟ ਤੇ ਕਿਸੇ ਨੂੰ ਪ੍ਰੋਬਲਮ ਆ ਜਾਂਦੀ ਆ ਜਾਂ ਕੋਈ ਫਲਾਈਟ ਡਿਲੇ ਹੋ ਜਾਂਦੀ ਆ ਜਾਂ ਕੋਈ ਹੋਰ ਦਿੱਕਤ ਆ ਜਾਂਦੀ ਆ, ਤੁਸੀਂ ਉੱਥੋਂ ਆਪਣੀ ਟੈਕਸੀ ਫੜੋ, ਸਿੱਧਾ ਗੁਰਦੁਆਰਾ ਪਾਤਸ਼ਾਹੀ ਦਸਵੀਂ ਪਿੰਡ ਹੇਰਾਂ ਵਿਖੇ ਆ ਜਾਓ। ਇੱਥੇ ਤੁਹਾਨੂੰ ਹਰ ਇੱਕ ਚੀਜ਼ ਦੀ ਜਿਹੜੀ ਪ੍ਰਸ਼ਾਦੇ ਪਾਣੀ ਦੀ, ਨਹਾਉਣ ਧੋਣ ਦੀ, ਰਹਿਣ ਦੀ, ਖਾਣ ਪੀਣ ਦੀ ਸਾਰੀ ਸਹੂਲਤ ਬਿਲਕੁਲ ਫ੍ਰੀ ਆਫ ਕੋਸਟ ਮਿਲੂਗੀ।
ਪ੍ਰਸ਼ਾਦਾ ਪਾਣੀ ਸਕੱਤਰ ਸਾਹਿਬ।
ਇਹ ਬਹੁਤ ਵੱਡਾ ਉਪਰਾਲਾ, ਸੰਗਤ ਲਈ ਬਹੁਤ ਵੱਡੀ ਇਹ ਸੇਵਾ ਵਾ।
ਅੱਛਾ, ਫਿਰ ਵੀ ਇੱਕ ਵਾਰੀ ਮੈਂ ਪੁੱਛ ਲਊ।
ਬਹੁਤ ਬਹੁਤ ਮਿਹਰਬਾਨੀ।
ਵੀ ਆਪਾਂ ਸਾਰੇ ਹੀ ਇੱਥੇ ਹੀ ਖਾ ਲੈਂਦੇ,
ਸਾਡੇ ਨਾਲ ਪਿੰਡ ਹੇਰਾਂ ਦੇ ਜਿਹੜੇ ਮੌਜੂਦਾ ਸਰਪੰਚ ਨੇ, ਸਰਪੰਚ ਪਵਨਦੀਪ ਸਿੰਘ,
ਬਸ ਥੋੜਾ ਹੀ।
ਚਲੋ ਆਪਾਂ ਵੈਸੇ ਉਹ ਵੀ ਕਿਸੇ ਨੂੰ ਨਹੀਂ ਲੈ ਕੇ ਚੱਲਣਾ।
ਤੇ ਉਹ ਵੀ ਸਾਡੇ ਨਾਲ ਮੌਜੂਦ ਨੇ, ਉਹ
ਹਾਂ, ਨਹੀਂ ਹੈ।
ਆਪਾਂ ਉਹੀ ਦੱਸੋ ਮਤਲਬ ਯਾਰ ਇਹ ਇੱਕ ਕਾਰਜ ਆ,
ਵੀ ਅੱਜ ਦੇ ਸਮਾਗਮ ਦੇ ਵਿੱਚ ਪਹੁੰਚੇ ਨੇ। ਕੀ ਕਹਿਣਾ
ਹਾਂ,
ਇਹ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤਾਂ ਪਿੱਛੇ ਵੀ ਉਹ ਕਰਦੇ ਹੀ ਆਏ ਨਾ
ਬਸ ਇਹੀ ਕਹਾਂਗੇ ਜੀ, ਬਹੁਤ ਵਧੀਆ ਉਪਰਾਲਾ ਜੀ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਕਮਰੇ
ਜੇ ਉਹਨਾਂ ਨੇ ਅੱਜ 10 ਬੋਲਿਆ ਸੀ
ਬੱਚੇ।
ਬਣੇ ਨੇ, ਲੋਕਾਂ ਨੂੰ ਸਹੂਲਤ
ਹਾਂ,
ਵੀ ਇੰਨੀ ਜ਼ਬਾਨ ਦੇ ਪੱਕੇ 10 ਕੱਚੇ ਦੇ ਰਹੇ ਇਹਦੇ ਕੋਲੇ ਹੋਰ ਕੀ ਚਾਹੀਦਾ?
ਮਿਲੂਗੀ। ਜਿਵੇਂ ਪਹਿਲੇ ਦੱਸ ਕੇ ਹਟੇ ਨੇ ਵੀ ਏਅਰਪੋਰਟ ਤੇ ਆਉਣ ਵਾਲੇ ਨੂੰ ਕਿਸੇ ਨੂੰ ਕੋਈ ਪਰੇਸ਼ਾਨੀ ਆਉਂਦੀ, ਦਿੱਕਤ ਆਉਂਦੀ ਆ, ਇੱਥੇ ਰਹਿਣਗੇ, ਉਹਨਾਂ ਨੂੰ
ਮਤਲਬ ਜ਼ਮੀਨ ਦੀ
ਇਹ ਤਾਂ ਹੈ।
ਵਧੀਆ ਲੱਗੂਗਾ, ਸਾਡੇ ਪਿੰਡ ਦਾ ਨਾਮ ਚਮਕੂਗਾ।
ਸ਼੍ਰੋਮਣੀ ਕਮੇਟੀ ਦੀ ਦੇਣ ਆ,
ਇੱਕ ਇਤਿਹਾਸਕ
ਹਾਂਜੀ,
ਫਿਰ ਵੀ ਸਾਡੇ ਲੋਕ ਵਧੀਆ ਗੱਲ।
ਗੁਰਦੁਆਰਾ ਜੀ। ਬਹੁਤ ਬਹੁਤ ਧੰਨਵਾਦੀ ਹਾਂ ਜੀ।
ਕਈ ਪਿੰਡਾਂ ਨੂੰ ਤਾਂ ਤਾਂ
ਮਿਹਰਬਾਨੀ ਜੀ ਤੁਹਾਨੂੰ। ਸੋ ਇਹ ਸਾਨੂੰ ਸਰਪੰਚ ਸਾਹਿਬ,
ਮੈਨੂੰ ਪਤਾ
ਹਾਂ,
ਤੇ ਅਸੀਂ ਵੀ ਸੰਗਤ ਨੂੰ ਬੇਨਤੀ
ਉੱਥੇ 10,000 ਬੋਲ ਕੇ ਗਏ ਸੀ, ਇਹ
ਆਪਾਂ ਤਾਂ ਪਿੱਛੇ ਨਹੀਂ
ਕਰਾਂਗੇ, ਇੱਕ ਵਾਰੀ
ਮੇਰੇ
ਪੈਂਦੇ ਹੈਗੇ।
ਤੁਸੀਂ
ਘਰੇ ਹੀ ਬੋਲਿਆ ਸੀ, ਆਪਣੇ ਬਾਹਰਲੇ ਘਰੇ ਉੱਥੇ ਇਕੱਠ ਰੱਖਿਆ
ਹਾਂਜੀ ਹਾਂਜੀ।
ਇਤਿਹਾਸਕ ਨਗਰ ਆ, ਤੁਸੀਂ ਇੱਥੋਂ ਦਾ
ਸੀ ਉਦੋਂ।
ਹੂੰ
ਜਿਹੜਾ ਇਤਿਹਾਸ ਆ ਉਹ ਵੀ ਜਾਣੋ ਵੀ ਹੇਰਾਂ ਦਾ ਕੀ ਇਤਿਹਾਸ ਆ, ਕਿਉਂਕਿ ਭੰਗਾਣੀ ਯੁੱਧ ਦੇ
ਉਹ 10,000 ਬੋਲਿਆ ਸੀ, ਹੁਣ 2 ਸਾਲ ਰਹਿੰਦੇ, ਚੱਲ ਸਾਡੇ ਸਮੇਂ 'ਚ ਨਹੀਂ ਆਇਆ,
ਹੂੰ
ਮਹਾਨਾਇਕ ਜਿਹੜੇ ਹੈਗੇ ਸੀਗੇ ਮਹੰਤ ਕਿਰਪਾਲ ਦਾਸ ਜੀ, ਉਹਨਾਂ ਨੇ ਭੰਗਾਣੀ ਦੇ ਯੁੱਧ ਦੇ ਵਿੱਚ ਹਜਾਇਤ ਖਾਨ ਦਾ ਸਿਰ
ਉਹਨਾਂ ਨੇ ਬਹੁਤ ਕੁਛ ਕੀਤਾ ਤੇ ਉਦੋਂ ਪਰ ਕੈਂਸਲ ਕਰਤੀ ਉਹਨਾਂ ਨੇ।
ਹੂੰ
ਹੁਣ ਮੈਂ ਕਿਹਾ ਇਕੱਠੇ ਰਹਿਣ ਦਾ ਕੋਈ ਨੀ ਯਾਰ, ਜਦੋਂ ਆਏ ਵੀ ਜਾਂਦੀ ਹੁੰਦੀ ਆ, ਫਿਰ
ਪੰਨਿਆ ਸੀ ਆਪਦੇ ਘੋਟਣੇ ਨਾਲ, ਪੁੱਤਕੇ ਦੇ ਨਾਲ,
ਹੂੰ।
ਚੱਲੀ ਜਾਣਾ, ਕੁਛ ਨਹੀਂ ਹੁੰਦਾ, ਉੱਥੇ ਨਾ ਕਹਿ ਦੋ ਇਕੱਠੇ ਦੇ ਆਏ।
ਤੇ ਉੱਥੋਂ ਬੜਾ ਵੱਡਾ ਮਾਣ ਮਿਲਿਆ ਸੀ ਮਹੰਤ ਕਿਰਪਾਲ ਦਾਸ ਜੀ ਨੂੰ। ਉਹ ਪਿੰਡ ਹੇਰਾਂ ਦੇ ਸੀਗੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਥੇ ਮਹੰਤ ਜੀ ਨੂੰ ਮਿਲਣ ਆਏ
ਉਹ ਕਈ ਵਾਰੀ ਕੋਈ ਦੂਜਾ ਨੰਬਰ
ਹੁੰਦਾ
ਸੀ, ਤਾਂ ਉਹਨਾਂ
ਲਾ ਜਾਂਦਾ।
ਯਾਰ, ਬਾਕੀ ਇਹਨਾਂ ਦੇ ਕੋਲ ਹੱਥ ਵੱਸ ਹੋਈ ਤੇ ਚੱਲੀ ਜਾਂਦਾ
ਕੋਲ ਆ ਕੇ ਉਹਨਾਂ ਨੇ ਰਾਤਰੀ ਦਾ ਵਿਸਰਾਮ ਕੀਤੇ,
ਹਾਂ, ਉੱਤੋਂ ਗਾਂਹ ਦੀ ਗਾਂਹ ਜਿਵੇਂ
ਸਮੇਂ ਦੇ
ਪ੍ਰਸਾਦਾ
ਆਉਂਦਾ
ਹਿਸਾਬ ਨਾਲ ਚੱਲਦਾ।
ਛਕਿਆ ਤੇ ਅੱਗੇ ਵੱਲ ਨੂੰ ਚਾਲੇ ਪਾਏ ਸਨ।
ਕਾਗਜ਼ੀ ਕਾਰਵਾਈ ਜਿਵੇਂ ਹੁੰਦੀ
ਤੁਸੀਂ ਇੱਕ ਵਾਰੀ
ਹਾਂ, ਕਾਗਜ਼
ਹੈ, ਉਹਦੇ ਹਿਸਾਬ ਨਾਲ।
ਇੱਥੇ ਪਹੁੰਚੋ ਤੇ ਇਹਦਾ ਇਤਿਹਾਸ ਵੀ ਜਾਣੋ
ਉੱਥੇ ਕਿਹੜਾ ਇੱਕ ਦਾ ਆਉਂਦਾ ਤੇ 1000
ਹਾਂ, ਸਾਰੇ
ਤੇ ਇੱਥੇ ਦੇ ਜਿਹੜਾ ਨਵਾਂ ਦਰਬਾਰ ਸਾਹਿਬ
ਹੁੰਦਾ, ਪੰਜਾਬ ਦਾ
ਪੰਜਾਬ ਤੋਂ ਹੀ ਆ,
ਬਣਿਆ ਉਹਦੇ ਵੀ
ਸਰਕਲ।
ਪੰਜਾਬ ਦੇ ਬਾਹਰੋਂ ਵੀ ਆ, ਸਭ ਕਿਤੇ ਹੀ ਆ ਜਿੱਥੋਂ ਇਹ ਸਹਿਯੋਗ।
ਦਰਸ਼ਨ ਕਰੋ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।